ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਇਹ ਫੈਬਰਿਕ ਹੋਏਗਾ ਚਿਨੌਨ ਸ਼ਿਫੋਨ ਦਾ, ਇਸ ਦੇ ਉੱਪਰ ਹੈਂਡ ਵਰਕ ਦਾ ਕੰਮ ਹੋਏਗਾ। ਜਿਹੜੀ ਬਾਟਮ ਹੋਏਗੀ, ਉਸ ਦੇ ਉੱਪਰ ਹੀ ਵਰਕ ਹੋਏਗਾ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਇਹਨਾਂ ਵਿੱਚ ਜਿਹੜਾ ਵੀ ਸੂਟ ਪਸੰਦ ਹੁੰਦਾ, ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਜਿਹੜਾ ਫੈਬਰਿਕ ਹੋਗਾ, ਫੈਂਡੀ ਸੈਟ ਸਾਟਨ ਹੋਏਗਾ। ਬਹੁਤ ਹੀ ਸੋਹਣਾ ਕੱਟ ਵਰਕ ਦਾ ਕੰਮ ਹੋਏਗਾ, ਬਹੁਤ ਹੀ ਸੋਹਣੀ ਐਮਬੋਡਰੀ ਰਹੇਗੀ। ਇਹਨਾਂ ਵਿੱਚ ਤੁਹਾਨੂੰ ਪੰਜ ਕਲਰ ਮਿਲ ਜਾਣਗੇ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ, ਜਿੰਨਾ ਵੀ ਤੁਸੀਂ ਫੈਬਰਿਕ ਲੈਣਾ ਚਾਹੁੰਦੇ ਹੋ। ਜਿਹੜਾ ਅਗਲਾ ਫੈਬਰਿਕ ਹੋਏਗਾ, ਪਿਓਰ ਔਰਗੈਂਜ਼ਾ ਦਾ ਹੋਏਗਾ। ਬਹੁਤ ਹੀ ਸੋਹਣੀ ਇਹਨਾਂ ਵਿੱਚ ਤੁਹਾਨੂੰ ਪ੍ਰਿੰਟ ਮਿਲ ਜਾਣਗੇ। ਕਲਰ ਆਪਸ਼ਨ ਵੀ ਬਹੁਤ ਹੀ ਪਿਆਰੀ ਹੋਏਗੀ, ਡਾਰਕ ਕਲਰ ਰਹਿਣਗੇ। ਇਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਐਮਬੋਡਰੀ ਰਹੇਗੀ। ਇਹਨਾਂ ਦੇ ਤੁਸੀਂ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ ਕੁਝ ਵੀ ਰੈਡੀ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਪਸ਼ਮੀਨਾ ਦਾ ਤੁਹਾਨੂੰ ਫੈਬਰਿਕ ਮਿਲੇਗਾ, ਢਾਈ ਮੀਟਰ ਦੀ ਕੱਟ ਹੋਏਗੀ, ਸ਼ਰਟ ਐਂਡ ਬਾਟਮ the combo ਹੋਏਗਾ, ਵਿਦਆਊਟ ਦੁਪੱਟਾ ਹੋਣਗੇ। ਪ੍ਰਾਈਸ ਮੈਂਸ਼ਨ ਕੀਤਾ ਗਿਆ। ਅਗਲੇ ਜਿਹੜੇ ਸੂਟ ਹੋਣਗੇ, ਇਹ ਵੀ ਤੁਹਾਨੂੰ ਚਿਨੌਨ ਸ਼ਿਫੋਨ ਦਾ ਫੈਬਰਿਕ ਮਿਲੇਗਾ। ਇਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਹੋਏਗਾ, ਬਹੁਤ ਹੀ ਪਿਆਰੇ ਕਲਰ ਹੋਣਗੇ, ਡਾਰਕ ਕਲਰ ਰਹਿਣਗੇ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਆਲ ਓਵਰ ਸੂਟ ਵੀ ਲੈ ਸਕਦੇ ਹੋ ਤੁਸੀਂ, ਪਲੇਨ ਬਾਟਮ ਵੀ ਲਗਵਾ ਸਕਦੇ ਹੋ, ਮੈਚਿੰਗ ਸੂਟ ਵੀ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਸ਼ਰਟ ਹੋਏਗੀ ਜੀ ਪਿਓਰ ਸੈਲਫ ਗਲਾਸ ਸਿਲਕ ਦੀ, ਬਹੁਤ ਹੀ ਸੋਹਣਾ ਨੈਕ ਤੇ ਘੇਰੇ ਤੇ ਵਰਕ ਹੋਏਗਾ, ਆਰੀ ਵਰਕ ਦਾ ਕੰਮ ਹੋਏਗਾ, ਪਲੇਨ ਬਾਟਮ ਹੋਏਗੀ। ਜਿਹੜੀ ਜਿਹੜਾ ਦੁਪੱਟਾ ਹੋਏਗਾ, ਉਸਦੇ ਟੂ ਸਾਈਡ ਬਾਰਡਰ ਤੇ ਵਰਕ ਹੋਏਗਾ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।